ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਪਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸਬਦੇ ਦੇਹ ਵਜਾਈ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਸਰਬ ਸਾਂਝੀ ਵਾਲਤਾ ਦੇ ਰਹਿਬਰ, ਕੁੱਲ ਕਾਇਨਾਤ ਦੇ ਮਾਲਕ, ਬਾਲੀ ਕੁਲ ਆਲਮ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਪਾਤਸ਼ਾਹ ਦੀ ਹਜ਼ੂਰੀ ਵਿੱਚ ਅੰਮ੍ਰਿਤ ਵੇਲੇ ਤੋਂ ਆਪ ਜੀ ਆਨੰਦ ਮਾਣ ਰਹੇ ਆ। ਰਹਿੰਦਾ ਕੁਝ ਸਮਾਂ ਗੁਰ ਸ਼ਬਦ ਦੀ ਵਿਚਾਰ ਨਾਲ ਜੁੜੀਏ। ਅੱਜ ਦਾ ਪਾਵਨ ਵਚਨ ਆਪ ਜੀ ਨੇ ਧੰਨ ਤੀਜੇ ਗੁਰਦੇਵ ਧੰਨ ਗੁਰੂ ਅਮਰਦਾਸ ਸਾਹਿਬ ਜੀ ਸੱਚੇ ਪਾਤਸ਼ਾਹ ਦੀ ਰਸਨਾ ਤੋਂ ਰਾਗ ਸੋਰਠ ਦੇ ਵਿੱਚ ਬਚਨ ਸ਼ਰਵਣ ਕੀਤਾ ਹੈ। ਇਹ ਪਾਵਨ ਵਚਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਤਿੰਨ ਉੱਪਰ ਅੰਕਿਤ ਹੈ। ਸਤਿਗੁਰੂ ਜੀ ਇਸ ਪਾਵਨ ਵਚਨ ਦੇ ਵਿੱਚ ਉਪਦੇਸ਼ ਦੇ ਰਹੇ ਨੇ। ਮਹਾਰਾਜ ਜੀ ਦਾ ਫਰਮਾਨ ਹੈ, ਬਿਨ ਸਤਿਗੁਰ ਸੇਵੇ ਬਹੁਤਾ ਦੁੱਖ ਲਾਗਾ, ਜੁਗ ਚਾਰੇ ਪਰਮਾਈ। ਮਹਾਰਾਜ ਜੀ ਕਹਿੰਦੇ ਮਾਲਕ ਦੀ ਬੰਦਗੀ ਤੋਂ ਬਿਨਾਂ ਮਨੁੱਖ ਨੂੰ ਬੜੇ ਤਰ੍ਹਾਂ ਦੇ ਦੁੱਖ ਲੱਗ ਜਾਂਦੇ ਨੇ ਬਹੁਤਾ।
ਭਾਵ ਕਿ ਵਰਣਨ ਨਹੀਂ ਕੀਤਾ ਜਾ ਸਕਦਾ ਕਿ ਰੱਬ ਨਾਲੋਂ ਟੁੱਟ ਕੇ ਮਨੁੱਖ ਕਿੰਨਾ ਕੁ ਦੁਖੀ ਹੁੰਦਾ ਹੈ। ਬੋਲੋ ਸਤਨਾਮ। ਕਿੰਨੇ ਕੁ ਤਰ੍ਹਾਂ ਦੀ ਬੈਕਾਰਾਂ ਦੀ ਮਲ ਲੱਗ ਜਾਂਦੀ ਹੈ, ਪਤਾ ਹੀ ਨਹੀਂ। ਆਪਾਂ ਬਚਨ ਕਰਦੇ ਪੜ੍ਹਦੇ ਹੁੰਦੇ ਹਾਂ ਨਾ, ਕਈ ਵਾਰੀ ਆਪ ਜੀ ਨੇ ਸੁਣਿਆ ਹੋਣਾ। ਪਾਵਨ ਬਾਣੀ ਦਾ ਬਚਨ ਹੈ, ਮਹਾਰਾਜ ਜੀ ਕਹਿੰਦੇ ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਰੱਬ ਨਾਲੋਂ ਬੇਮੁਖ ਹੋਏ ਬੰਦੇ ਨੂੰ ਪਤਾ ਨਹੀਂ ਮਹਾਰਾਜ ਜੀ ਕਹਿੰਦੇ ਕਿੰਨਾ ਕੁ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ। ਬੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਇੱਕ ਖਿਨ ਦੇ ਵਿੱਚ ਸਭ ਕੁਝ ਮਹਾਰਾਜ ਜੀ ਕਹਿੰਦੇ ਫਿੱਕਾ ਹੋ ਜਾਂਦਾ, ਜਿੰਨੇ ਵੀ ਮਾਇਆ ਦੇ ਭੋਗ ਭੋਗੇ ਹੋਏ ਨੇ। ਰੱਬ ਨਾਲੋਂ ਟੁੱਟ ਕੇ ਮਹਾਰਾਜ ਜੀ ਕਹਿੰਦੇ ਗੁਰੂ ਦੀ ਬੰਦਗੀ ਤੋਂ ਬਿਨਾਂ, ਬਿਨ ਸਤਿਗੁਰ ਸੇਵੇ, ਸੇਵੇ ਦਾ ਅਰਥ ਹੈ ਬੰਦਗੀ, ਉਸਤਤ ਮਾਲਕ ਦੀ ਸੋਭਾ ਤੋਂ ਬਿਨਾਂ ਇਸ ਸਰੀਰ ਨੂੰ ਮਹਾਰਾਜ ਜੀ ਕਹਿੰਦੇ ਬੜੇ ਤਰ੍ਹਾਂ ਦੇ ਭਿਆਨਕ ਦੁੱਖ ਲੱਗ ਜਾਂਦੇ ਨੇ ਭਾਈ। ਪੜ੍ਹਦੇ ਆ ਨਾ ਧਨਾਸਰੀ ਰਾਗ ਦਾ ਬਚਨ ਹੈ, ਮਹਾਰਾਜ ਜੀ ਕਹਿੰਦੇ ਨੇ ਜੈ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਬੈਲ ਲਾਏ। ਪੱਕਾ ਰੋਗੀ ਕੋਹੜੀ ਨੂੰ ਕਹਿੰਦੇ ਨੇ। ਮਹਾਰਾਜ ਜੀ ਕਹਿੰਦੇ ਪੱਕੇ ਰੋਗ ਦੀ ਤਰ੍ਹਾਂ। ਕਿਤੇ ਗੁਰੂ ਬਾਬਾ ਜੀ ਬਚਨ ਕਰਦੇ ਨੇ, ਨਾਨਕ ਕੋਹੜੀ ਨਰਕ ਬਰਾਬਰ ਹੈ। ਮਹਾਰਾਜ ਜੀ ਕਹਿੰਦੇ ਨਰਕ ਦੇ ਬਰਾਬਰ ਹੈ ਭਾਈ ਜਿਹੜਾ ਰੱਬ ਨਾਲੋਂ ਟੁੱਟ ਜਾਂਦਾ, ਜਿਹਨੂੰ ਕੋਹੜ ਪੈਦਾ ਹੋ ਜਾਵੇ ਜਿਉਂਦਾ ਹੀ ਨਰਕ ਭੋਗਦਾ ਨਾ। ਬੋਲੋ ਸਤਨਾਮ। ਕਿੱਥੇ ਜ਼ਿੰਦਗੀ 'ਚ ਸਵਰਗ, ਕਿੱਥੇ ਜ਼ਿੰਦਗੀ 'ਚ ਸੁੱਖ, ਜਦੋਂ ਮਨੁੱਖ ਦੀ ਆਤਮਾ ਦੁਖੀ ਹੈ, ਪਰੇਸ਼ਾਨੀਆਂ ਦੇ ਵਿੱਚ ਘਿਰਿਆ ਹੋਇਆ ਹੈ, ਵਹਿਮਾਂ ਭਰਮਾਂ ਦੇ ਜਾਲ ਦੇ ਵਿੱਚ ਫਸਿਆ ਹੋਇਆ ਹੈ, ਕਰਮ ਕਾਂਡਾਂ ਦੇ ਵਿੱਚ ਫਲਿਆ ਫਸਿਆ ਹੋਇਆ ਹੈ, ਪਤਾ ਨਹੀਂ ਕਿੰਨੇ ਕੁ ਤਰ੍ਹਾਂ ਦੀ ਮੈਲ ਲੱਗੀ ਹੋਈ ਹੈ ਇਸ ਤਨ ਦੇ ਉੱਤੇ। ਜਨਮ ਜਨਮ ਕੀ ਇਸ ਮਨ ਕੋ ਮਲ ਲੱਗੀ, ਮਨ ਦੇ ਵਿੱਚ ਇੰਨੀ ਕੁ ਮਲ ਪੈ ਗਈ, ਮਹਾਰਾਜ ਕਹਿੰਦੇ ਕਾਲਾ ਹੋਆ ਸਿਆਹੋ, ਕਾਲਾ ਹੋਇਆ ਪਿਆ ਭਾਈ ਤੇਰਾ ਮਨ। ਕੱਲ ਆਪ ਜੀ ਵਚਨ ਸਰਵਣ ਕਰ ਰਹੇ ਸਨ, ਆ ਸਰੀਰ ਨੂੰ ਮਲ ਲੱਗ ਜਾਵੇ, ਹੱਥਾਂ ਪੈਰਾਂ ਨੂੰ ਮਲ ਲੱਗ ਜਾਵੇ, ਪਾਣੀ ਨਾਲ ਲਹਿ ਸਕਦੀ ਹੈ, ਮਲ ਮਲ ਕੇ ਲਾਹੁੰਦੇ ਆਪਾਂ। ਕੱਲ ਵਚਨ ਸਰਵਣ ਕਰ ਰਹੇ ਸਾਂ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸਖੇ। ਮਹਾਰਾਜ ਕਹਿੰਦੇ ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਏ ਉਹ ਧੋਏ।
ਸਾਬਣ ਨਾਲ ਧੋਇਆ ਜਾਂਦਾ ਪਲੀਤ ਹੋਇਆ ਕੱਪੜਾ। ਮਹਾਰਾਜ ਕਹਿੰਦੇ ਭਰੀਐ ਮੱਤ ਪਾਪਾਂ ਕੇ ਸੰਗ, ਜੇ ਮੱਤ ਪਾਪਾਂ ਦੇ ਨਾਲ ਭਰ ਜਾਵੇ, ਵਿਕਾਰ ਲੱਗ ਜਾਣ, ਵਿਸੇ ਲੱਗ ਜਾਣ, ਮਹਾਰਾਜ ਕਹਿੰਦੇ ਕਿਸੇ ਤਰੀਕੇ ਨਾਲ ਨਹੀਂ ਉਤਰਨੀ। ਜੇ ਤੂੰ ਕਵੇਂ ਪਤਾ ਨਹੀਂ ਤੀਰਥ ਨਹਾਤਿਆਂ ਮਲ ਉਤਰ ਜਾਏਗੀ, ਪਤਾ ਨਹੀਂ ਬਹੁਤਾ ਪੁੰਨ ਕੀਤਿਆਂ ਮਲ ਲਹਿ ਜਾਏਗੀ, ਜੱਗ ਲਾ ਦਿੱਤਾ, ਭੰਡਾਰਾ ਕਰਤਾ, ਵੇਦਾਂ ਨੂੰ ਪਾਠ ਕਰਾ ਲਏ, ਪੜ੍ਹਾ ਲਿਆ, ਮੈਲ ਉਤਰ ਜੂ, ਨਹੀਂ ਉਤਰਨੀ। ਮਹਾਰਾਜ ਜੀ ਕਹਿੰਦੇ ਇਹ ਸੱਚ ਹੈ। ਉਤਰੇਗੀ ਕਿਵੇਂ? ਗੁਰੂ ਨਾਨਕ ਸਾਹਿਬ ਨੂੰ ਪੁੱਛੋ, ਮਹਾਰਾਜ ਜੀ ਕਿਵੇਂ ਉਤਰੇਗੀ? ਕੂੜ ਦੀ ਬੜੀ ਵੱਡੀ ਕੰਧ ਹੈ, ਆ ਝੂਠ ਦੀ ਕੰਧ ਬੜੀ ਵੱਡੀ ਵੱਡੀ ਬਣੀ ਪਈ ਹੈ। ਮਹਾਰਾਜ ਜੀ ਸਵਾਲ ਜਵਾਬ ਕਰ ਰਹੇ ਨੇ ਜਪਜੀ ਸਾਹਿਬ ਦੇ ਵਿੱਚ, ਪੜ੍ਹਦੇ ਆ ਨਾ ਆਪਾਂ, ਆ ਜੇ ਕੂੜ ਦੀ ਕੰਧ ਹੋਵੇ, ਝੂਠ ਦੀ ਕੰਧ ਹੋਵੇ, ਕਿਵੇਂ ਟੁੱਟੇਗੀ? ਕਿਵ ਸਚਿਆਰਾ ਹੋਈਐ। ਮਹਾਰਾਜ ਕਿਵੇਂ ਸੱਚੇ ਬਣੀਏ ਅਸੀਂ? ਕਿਵ ਕੂੜੈ ਟੁੱਟੈ ਪਾਲ, ਪਾਲ ਕਹਿੰਦੇ ਨੇ ਕੰਧ ਨੂੰ, ਝੂਠ ਦੀ ਕੰਧ ਕਿਵੇਂ ਟੁੱਟੇ, ਪਾਪਾਂ ਦੀ ਕੰਧ ਕਿਵੇਂ ਟੁੱਟੇ? ਹੇ ਮੇਰੇ ਮਾਲਕਾ, ਜਿਹੜੀ ਵਹਿਮਾਂ ਭਰਮਾਂ ਦੀ ਕੰਧ ਅੱਗੇ ਛਾਈ ਹੋਈ ਹੈ ਸਾਡੇ ਅੰਦਰ, ਕਿਵੇਂ ਟੁੱਟੇਗੀ? ਗੁਰੂ ਨਾਨਕ ਸਾਹਿਬ ਜੀ ਜਵਾਬ ਦਿੰਦੇ ਨੇ, ਮਹਾਰਾਜ ਕਹਿੰਦੇ ਟੁੱਟ ਸਕਦੀ ਹੈ। ਕਿਵੇਂ ਟੁੱਟੇਗੀ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਮਹਾਰਾਜ ਕਹਿੰਦੇ ਹੁਕਮ ਦੇ ਵਿੱਚ, ਰਜਾ ਦੇ ਵਿੱਚ ਤੁਰ। ਗੁਰੂ ਨਾਨਕ ਹੁਕਮ ਦਾ ਭਾਵ ਕੀ ਹੈ? ਹੁਕਮ ਮੰਨ, ਰਜਾਈ, ਰਜਾ ਦੇ ਵਿੱਚ ਰਹਿ, ਜੋ ਗੁਰੂ ਕਹਿੰਦਾ ਉਹਨੂੰ ਮੰਨਣਾ ਕਰ, ਉਸ ਸਿਧਾਂਤ ਤੇ ਤੁਰਨਾ ਕਰ। ਮਹਾਰਾਜ ਕਹਿੰਦੇ ਕੂੜ ਦੀ ਕੰਧ ਦੀ ਕੀ ਗੱਲ ਕਰਦਾ, ਜਮਾਂ ਦੀਆਂ ਫਾਹੀਆਂ ਵੀ ਟੁੱਟ ਜਾਣਗੀਆਂ। ਬੋਲੋ ਸਤਨਾਮ। ਕਾਟੈ ਜਮ ਕੀ ਫੰਦਾ, ਇਹ ਐਸਾ ਗੁਰੂ ਹੈ ਜਮਾਂ ਦੀਆਂ ਫਾਹੀਆਂ ਕੱਟ ਦੇਵੇਗਾ। ਮਹਾਰਾਜ ਕਹਿੰਦੇ ਤੇਰੇ ਜਨਮਾਂ ਜਨਮਾਂ ਦੇ ਟੁੱਟੈ ਬੰਧਨ ਜਸ ਕੈ, ਹੋਆ ਸਾਧੂ ਸੰਗ ਜੋ ਰਤੇ ਰੰਗ ਏਕੈ, ਨਾਨਕ ਗੂੜਾ ਰੰਗ। ਮਹਾਰਾਜ ਕਹਿੰਦੇ ਟੁੱਟ ਜਾਣਗੀਆਂ ਭਾਈ, ਪਰ ਕਦੋਂ ਟੁੱਟਣਗੀਆਂ? ਜਦੋਂ ਤੂੰ ਬੰਦਗੀ ਦੇ ਵਿੱਚ ਜੁੜੇਗਾ, ਜਦੋਂ ਤੂੰ ਪਰਮੇਸ਼ਰ ਦੀ ਬੰਦਗੀ ਸਿਮਰਨ ਕਰੇਗਾ, ਤਦੇ ਗੱਲ ਬਣਨੀ ਹੈ। ਤਦੇ ਇਹਨਾਂ ਵਹਿਮਾਂ ਭਰਮਾਂ ਦੇ ਵਿੱਚੋਂ, ਕਰਮਾਂ ਕਾਂਡਾਂ ਦੇ ਵਿੱਚੋਂ ਨਿਰਲੇਪ ਹੋਇਆ ਜਾਏਗਾ। ਜੇ ਗੁਰੂ ਦੀ ਬੰਦਗੀ ਨਹੀਂ ਕਰਦਾ, ਜੇ ਨਾਮ ਨਹੀਂ ਜਪਦਾ, ਕੇਵਲ ਮਹਾਰਾਜ ਜੀ ਕਹਿੰਦੇ ਆਪਣੇ ਆਪ ਨੂੰ ਤੂੰ ਕਰਮੀ ਕਹਾ ਰਿਹਾ ਆ, ਧਰਮੀ ਕਹਾ ਰਿਹਾ, ਤੇ ਮਹਾਰਾਜ ਕਹਿੰਦੇ ਫਿਰ ਗੱਲ ਨਹੀਂ ਬਣਨੀ, ਫਿਰ ਨਹੀਂ ਗੱਲ ਬਣਨੀ। ਸਿਮਰਨ ਕਰਨਾ ਪੈਣਾ, ਬੰਦਗੀ ਕਰਨੀ ਪੈਣੀ ਹੈ, ਜੁੜਨਾ ਪੈਣਾ ਮਨ ਕਰਕੇ। ਇਸ ਕਰਕੇ ਜੇ ਮਹਾਰਾਜ ਜੀ ਕਹਿੰਦੇ ਮਨੁੱਖ ਸਿਮਰਨ ਨਹੀਂ ਕਰਦਾ, ਦੁਖੀ ਆਤਮਾ ਏ, ਬੜੇ ਤਰ੍ਹਾਂ ਦੇ ਦੁੱਖ ਸਹੇੜ ਲੈਂਦਾ ਏ। ਮਹਾਰਾਜ ਕਹਿੰਦੇ ਫਿਰ ਜਦੋਂ ਦੁੱਖ ਲੱਗ ਜਾਣ ਫਿਰ ਕੀ ਕਰਦਾ? ਜੁਗ ਚਾਰੈ ਭਰਮਾਈ, ਚਾਰੇ ਪਾਸੇ ਨੂੰ ਦੌੜਦਾ, ਭੱਜਦੇ ਆ ਨਾ ਆਪਾਂ।
ਦੁੱਖ ਜਦੋਂ ਪੈਦਾ ਹੁੰਦਾ, ਦੁੱਖ ਪੈਦਾ ਕਦੋਂ ਹੁੰਦਾ? ਮਨੁੱਖ ਜਦੋਂ ਭਰਮ ਦੇ ਵਿੱਚ ਪੈਂਦਾ ਹੈ, ਭਰਮਾਂ ਦੇ ਕਾਰਨ ਦੁੱਖ ਪੈਂਦਾ। ਦੁਖੀ ਹੋਇਆ ਹੋਇਆ ਬੰਦਾ ਫਿਰ ਹੁਣ ਚਾਰੇ ਪਾਸੇ ਦੌੜੂ, ਬੋਲੋ ਸਤਨਾਮ। ਦੌੜਦਾ ਨਾ ਵੀ ਇਹ ਦੁੱਖ ਤੋਂ ਬਚ ਜਾਵਾਂ। ਬੜੇ ਤਰ੍ਹਾਂ ਦੇ ਆਪਾਂ ਉਪਾਅ ਕਰਦੇ ਆ, ਕੋਈ ਕਿਸ ਤਰ੍ਹਾਂ ਦਾ, ਕੋਈ ਧਰਮ ਦੇ ਨਾਂ ਤੇ ਉਪਾਅ ਕਰਦਾ ਏ ਵੀ ਧਰਮੀ ਬਣ ਕੇ, ਕੋਈ ਕੁਛ ਦੱਸਦਾ, ਕੋਈ ਕੁਛ ਦੱਸਦਾ, ਕੋਈ ਕਿਸ ਤਰੀਕੇ ਦੇ ਨਾਲ ਉਪਾਅ ਕਰਦਾ, ਕੋਈ ਕਿਸ ਤਰੀਕੇ ਦੇ ਨਾਲ। ਪਰ ਮਹਾਰਾਜ ਜੀ ਕਹਿੰਦੇ ਬਚਦਾ ਫੇਰ ਵੀ ਨਹੀਂ। ਬੋਲੋ ਸਤਨਾਮ। ਸ਼ਾਂਤੀ ਨਹੀਂ ਮਿਲਦੀ ਜੇ ਤੁਸੀਂ ਕਮੇ। ਬਚਨ ਹੈ, ਆਪਾਂ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਮਨ ਕਾਮਨਾ ਤੀਰਥ ਦੇ ਛੁੱਟੇ। ਮਨ ਭਾਉਂਦੇ ਤੀਰਥ ਤੇ ਜਾ ਕੇ ਮਹਾਰਾਜ ਜੀ ਕਹਿੰਦੇ ਦੇਹ ਨੂੰ ਛੱਡ ਦੇ, ਗਰਬ ਗਮਾਨ ਮਨ ਤੇ ਹੁੱਟੈ, ਛੱਡਿਆ ਜਾਊ ਹੰਕਾਰ। ਮਨ ਭਾਉਂਦਾ ਮਨ ਪਸੰਦ ਤੀਰਥ ਤੇ ਜਾ ਕੇ ਸਰੀਰ ਛੱਡ ਦੇ, ਹੰਕਾਰ ਨਹੀਂ ਛੱਡਿਆ ਜਾਣਾ। ਬੋਲੋ ਸਤਨਾਮ। ਨਹੀਂ ਛੁੱਟਣਾ, ਨਹੀਂ ਖਹਿੜਾ ਤੇਰਾ ਛੁੱਟਣਾ। ਮਹਾਰਾਜ ਜੀ ਕਹਿੰਦੇ ਮਨ ਕਾਮਨਾ ਤੀਰਥ ਦੇ ਛੁੱਟੈ, ਗਰਬ ਗਮਾਨ ਨਾ ਮਨ ਤੇ ਹੁੱਟੈ। ਸੋਚ ਕਰੈ ਦਿਨਸ ਅਰ ਰਾਤ, ਦਿਨ ਰਾਤ ਲੱਗਿਆ ਰਹੇ ਆਪਣੇ ਆਪ ਨੂੰ ਸੁੱਚਾ ਬਣਨ ਦੇ ਵਿੱਚ। ਸੋਚ ਕਰੈ ਦਿਨਸ ਅਰ ਰਾਤ, ਮਨ ਕੀ ਮੈਲ ਨਾ। ਬੋਲੋ ਜਿਹੜੇ ਬਾਣੀ ਪੜਨ ਵਾਲੇ ਹੋ, ਮਹਾਰਾਜ ਕੀ ਕਹਿੰਦੇ ਨੇ? ਮਨ ਕੀ ਮੈਲ ਨਾ ਤਨ ਤੇ ਜਾਤ। ਜਿਹੜੀ ਮਨ ਨੂੰ ਲੱਗੀ ਨਿੰਦਾ ਦੀ ਮੈਲ ਲੱਗੀ ਹੋਈ ਹੈ, ਵਹਿਮਾਂ ਭਰਮਾਂ ਦੀ ਮੈਲ ਲੱਗੀ, ਇੱਧਰ ਉੱਧਰ ਦੀਆਂ ਗੱਲਾਂ ਕਰਨ ਦੀ ਮੈਲ ਲੱਗੀ ਹੈ, ਲੈ ਜੂ ਤਨ ਧੋਤੇ ਮਨ ਹੱਛਾ ਨਾ ਹੋਏ। ਭਾਵੇਂ ਤੂੰ ਮਨ ਭਾਉਂਦੇ ਤੀਰਥ ਤੇ ਚਲਿਆ ਜਾ, ਮਹਾਰਾਜ ਜੀ ਕਹਿੰਦੇ ਮਨ ਭਾਉਂਦਾ ਵੀ ਜਿਹੜਾ ਤੈਨੂੰ ਚੰਗਾ ਲੱਗਦਾ, ਉੱਥੇ ਜਾ ਕੇ ਮਹਾਰਾਜ ਕਹਿੰਦੇ ਦਿਨ ਰਾਤ ਸੁੱਚਾ ਹੋਈ ਚੱਲ, ਨਹਾਈ ਚੱਲ ਦਿਨ ਰਾਤ। ਜਿਹੜੀ ਮਨ ਨੂੰ ਲੱਗੀ ਮੈਲ ਹੈ ਨਹੀਂ ਲਹਿਣੀ। ਬੋਲੋ ਸਤਨਾਮ। ਕਿੰਨੇ ਤਰ੍ਹਾਂ ਦੀ ਲੱਗੀ ਹੋਈ ਹੈ, ਗਿਣਤੀ ਨਹੀਂ ਕੀਤੀ ਜਾ ਸਕਦੀ। ਭਾਵੇਂ ਤੂੰ ਧਰਮੀ ਬਣ ਜਾ, ਕਰਮੀ ਬਣ, ਭਾਵੇਂ ਕੇਦਾਰਨਾਥ ਜਾਇਆ, ਭਾਵੇਂ ਜਿੱਥੇ ਮਰਜੀ, ਭਾਵੇਂ ਅਠਾਹਠ ਤੀਰਥਾਂ ਤੇ ਜਾਇਆ। ਮਹਾਰਾਜ ਜੀ ਕਹਿੰਦੇ ਨੇ ਨਾ, ਲੌਕੀ ਅੱਠ ਸੱਠ ਤੀਰਥ ਨਹਾਈ ਕੌਰਾਪਨ ਤਊ ਨਾ ਜਾਈ। ਮਹਾਰਾਜ ਕਹਿੰਦੇ ਤੁੰਬੜੀ ਹੁੰਦੀ ਹੈ, ਤੇਰਾ ਵੀ ਜੀਵਨ ਤੁੰਬੜੀ ਦੀ ਤਰ੍ਹਾਂ। ਕਹਿੰਦੇ ਤੁੰਬੜੀ ਨੂੰ ਭਾਵੇਂ ਅਠਾਹਠ ਤੀਰਥਾਂ ਤੇ ਨਵਾ ਲਿਆਓ ਤੇ ਕੌੜੀ ਦੀ ਕੌੜੀ ਰਵੇਗੀ। ਬੋਲੋ ਸਤਨਾਮ। ਇਸੇ ਤਰ੍ਹਾਂ ਜਿਹੜਾ ਬੇਕਾਰੀ ਪੁਰਸ਼ ਹੈ, ਉਦਾਹਰਨ ਤੁੰਬੜੀ ਦੀ ਦਿੱਤੀ ਹੈ ਬਾਬਾ ਕਬੀਰ ਜੀ ਨੇ। ਕਹਿੰਦੇ ਜਿਹੜਾ ਬੇਕਾਰੀ ਪੁਰਸ਼ ਆ ਨਾ, ਵਿਸੇ ਖੱਟਣ ਵਾਲਾ ਇਹ ਨਿੰਦਕ ਹੈ, ਈਰਖਾਵਾਦੀ ਹੈ। ਜਿਵੇਂ ਕੱਲ ਬਚਨ ਕਰ ਰਹੇ ਸਨ, ਜਿਹਦੇ ਅੰਦਰ ਜਿਹਦੇ ਅੰਦਰ ਬਿਰਤੀ ਹੋਈ ਬਾਂਸ ਵਾਲੀ ਹੈ, ਉਹ ਤੇ ਭਾਵੇਂ ਚੰਦਨ ਦੇ ਨੇੜੇ ਹੋਵੇ। ਜਿਹਦੀ ਬਿਰਤੀ ਬਾਂਸ ਵਾਲੀ ਬਣ ਗਈ ਨਾ, ਉਹ ਤਾਂ ਭਾਵੇਂ ਕੰਧ ਗੁਰਦੁਆਰੇ ਦੇ ਨਾਲ ਹੋਵੇ, ਨਿੱਤ ਬਾਣੀ ਸੁਣਦਾ ਹੋਵੇ, ਬਾਂਸ ਨੇ ਬਾਂਸ ਹੀ ਰਹਿਣਾ। ਬੋਲੋ ਸਤਨਾਮ। ਬਣ ਜਾਏਗਾ। ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਬਾਂਸ ਚੋਂ ਕਦੇ ਸੁਗੰਧੀ ਨਹੀਂ ਹੁੰਦੀ ਚੰਦਨ ਦੀ। ਜਿਹਨੇ ਸੰਗਤ ਕਰ ਲਈ ਚੰਦਨ ਦੀ, ਜਿਹਨੇ ਗੁਰੂ ਦੇ ਚਰਨਾਂ 'ਚ ਜਿਹੜਾ ਜੁੜ ਗਿਆ ਮਨ ਕਰਕੇ, ਉਹਦੇ ਵਿੱਚੋਂ ਗੁਰਬਾਣੀ ਦੀ ਸੁਗੰਧ ਆਉਣ ਲੱਗ ਜਾਂਦੀ ਹੈ। ਬੋਲੋ ਸਤਨਾਮ। ਹਾਂਜੀ, ਬੇਨਤੀ ਕੀ ਕਰ ਰਿਹਾ ਸੀ ਵੀ ਜਦੋਂ ਦੁਖੀ ਹੁੰਦਾ ਪੁਰਸ਼ ਫਿਰ ਚੌਂ ਪਾਸੇ ਦੌੜਦਾ, ਬੜੇ ਤਰ੍ਹਾਂ ਦੇ, ਕਿਤੇ ਕਰਮੀ ਬਣਦਾ, ਕਿਤੇ ਧਰਮੀ ਬਣਦਾ, ਕਿਤੇ ਗਿਆਨੀ ਬਣਦਾ, ਕਿਤੇ ਧਿਆਨੀ ਬਣਦਾ, ਕਿਤੇ ਕੁਝ ਕਰਦਾ, ਕਿਤੇ ਕਿਹੋ ਜਿਹੀ ਮਨੌਤ ਕਰਦਾ, ਕਿਤੇ ਕਿਹੋ ਜਿਹੀ ਪੂਜਾ ਕਰਦਾ, ਬੜੇ ਤਰ੍ਹਾਂ ਦੇ ਉਪਾਅ ਕਰਦਾ। ਜੁਗ ਚਾਰੇ ਭਰਮਾਈ, ਭਰਮ ਦਾ ਫਿਰਦਾ ਮਹਾਰਾਜ ਜੀ ਕਹਿੰਦੇ ਭਟਕਦਾ ਏ। ਗੁਰੂ ਰੱਬ ਨਾਲੋਂ ਟੁੱਟਿਆ ਹੋਇਆ ਪੁਰਸ਼ ਦੁਖੀ ਹੁੰਦਾ ਹੈ। ਬਚਨ ਕੀ ਕਰ ਰਹੇ ਨੇ ਗੁਰੂ ਅਮਰਦਾਸ ਸਾਹਿਬ ਜੀ? ਕਹਿੰਦੇ ਬੇਨਤੀ ਕਰਿਆ ਕਰ ਮਾਲਕ ਦੇ ਦਰ ਤੇ ਕਿ ਪ੍ਰਮਾਤਮਾ ਮੈਂ ਗਰੀਬ ਹਾਂ, ਮੈਂ ਗਰੀਬ, ਮੈਂ ਮਸਕੀਨ, ਤੇਰਾ ਨਾਮ ਖੁੰਦਕਾਰਾ। ਹੇ ਵਾਹਿਗੁਰੂ ਜੀ, ਤੇਰੇ ਦਰ ਦੇ ਉੱਤੇ ਮੇਰੀ ਬੇਨਤੀ ਹੈ, ਮੈਂ ਗਰੀਬ ਹਾਂ, ਮੈਂ ਮਸਕੀਨ ਹਾਂ। ਹਮ ਦੀਨ ਤੁਮ ਜੁਗ ਜੁਗ ਦਾਤੇ, ਤੂੰ ਤਾਂ ਜੁਗਾਂ ਜੁਗਾਂਤਰਾਂ ਤੋਂ ਦਾਤਾਂ ਦੇਣ ਵਾਲਾ ਏ। ਮੈਂ ਤੇ ਤੇਰੇ ਦਰ ਦਾ ਇੱਕ ਕੂਕਰ ਹਾਂ, ਤੇਰੇ ਦਰ ਤੇ ਗਰੀਬ ਹਾਂ, ਬੇਨਤੀ ਕਰ ਰਿਹਾ ਹਾਂ। ਮਹਾਰਾਜ ਜੀ ਜਾਚ ਦੇ ਰਹੇ ਨੇ, ਤਰੀਕਾ ਸਿਖਾ ਰਹੇ ਨੇ ਬੇਨਤੀ ਕਰਨ ਦਾ। ਇਸ ਤਰੀਕੇ ਦੇ ਨਾਲ ਪਾਤਸ਼ਾਹ ਕਹਿੰਦੇ ਰੱਬ ਜੀ ਦੇ ਦਰ ਤੇ ਬੇਨਤੀ ਕਰਿਆ ਕਰੋ, ਦਾਤਿਆ ਤੂੰ ਦਾਤਾਂ ਦੇਣ ਵਾਲਾ ਏ, ਜੁਗਾਂ ਜੁਗੰਤਰਾਂ ਤੋਂ ਬਖਸ਼ਿਸ਼ਾਂ ਕਰ ਰਿਹਾ ਹੈ, ਮੇਰੇ ਗਰੀਬ ਦੇ ਉੱਤੇ ਕਿਰਪਾ ਕਰ ਦਿਓ। ਕਾਦੀ? ਸਬਦੇ ਦੇਹ ਮੈਨੂੰ ਗਿਆਨ ਦੇ ਦਿਓ, ਮੈਨੂੰ ਸ਼ਬਦ ਸੁੱਧ ਬਖਸ਼ੋ, ਮੈਨੂੰ ਮੱਤ ਦੇ ਦਿਓ, ਬੁਝਾਈ ਮੈਨੂੰ ਆਪਣੇ ਸ਼ਬਦ ਦੁਆਰਾ ਮੈਨੂੰ ਸਮਝ ਪੈ ਜਾਵੇ, ਆਪ ਜੀ ਦੀ ਬਾਣੀ ਦੀ ਮੱਤ ਆ ਜਾਵੇ, ਐਸੀ ਕਿਰਪਾ ਕਰ ਦਿਓ। ਹਰ ਜੀਉ ਕਿਰਪਾ ਕਰੋ, ਹੇ ਰੱਬ ਜੀ, ਹੇ ਹਰੀ, ਹੇ ਪ੍ਰਮਾਤਮਾ, ਕਿਰਪਾ ਕਰ, ਰਹਿਮਤ ਕਰ। ਕਾਹਦੇ ਵਾਸਤੇ?
ਮੈਨੂੰ ਗੁਰੂ ਦਾ ਮਿਲਾਪ ਦੇ ਦੇ, ਗੁਰੂ ਦਾ ਮਿਲਾਪ ਹੋ ਜਾਵੇ, ਗੁਰੂ ਦੇ ਚਰਨਾਂ ਨਾਲ ਜੁੜ ਜਾਵਾਂ ਮੈਂ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਇਸ ਸ਼ਬਦ ਰਾਹੀਂ ਸਾਨੂੰ ਉਪਦੇਸ਼ ਦੇ ਰਹੇ ਨੇ, ਹੇ ਮੇਰੇ ਮਾਲਕ ਜੀ, ਮੈਨੂੰ ਸ਼ਬਦ ਦੁਆਰਾ ਇਹ ਮੱਤ ਦੇ ਦੇ, ਐਸੀ ਕਿਰਪਾ ਕਰ ਦਿਓ, ਹਰ ਜੀਉ ਕਿਰਪਾ ਕਰੋ ਤੁਮ ਪਿਆਰੇ। ਇਹ ਵਾਹਿਗੁਰੂ ਰਹਿਮਤ ਕਰ ਦਿਓ। ਕਾਹਦੇ ਵਾਸਤੇ? ਸਤਿਗੁਰ ਦਾਤਾ, ਦਾਤਾਂ ਦੇਣ ਵਾਲਾ ਗੁਰੂ ਮੇਲ ਦਿਓ, ਕਿਰਪਾ ਕਰ ਦਿਓ, ਮੈਨੂੰ ਗੁਰੂ ਦਾ ਮਿਲਾਪ ਹੋ ਜਾਵੇ। ਗੁਰੂ ਦੇ ਮਿਲਾਪ ਦੇ ਵਿੱਚੋਂ ਬਖਸ਼ਿਸ਼ਾਂ ਕੀ ਮਿਲਦੀਆਂ ਨੇ? ਹਰ ਨਾਮ ਦੇਵ ਹੋ ਆਧਾਰੇ। ਜਦੋਂ ਗੁਰੂ ਦਾ ਮਿਲਾਪ ਹੁੰਦਾ ਨਾ, ਫਿਰ ਗੁਰੂ ਦੁਆਰਾ ਰੱਬ ਜੀ ਦੇ ਨਾਮ ਦੀ ਪ੍ਰਾਪਤੀ ਹੁੰਦੀ ਹੈ। ਜਿਨ੍ਹਾਂ ਨੂੰ ਰੱਬ ਜੀ ਦੇ ਨਾਮ ਦੀ ਪ੍ਰਾਪਤੀ ਹੁੰਦੀ ਹੈ, ਉਹਨਾਂ ਦਾ ਜਿਹੜਾ ਆਧਾਰ ਹੈ, ਉਹਨਾਂ ਦਾ ਜਿਹੜਾ ਆਸਰਾ ਹੈ, ਉਹ ਪਰਮੇਸ਼ਰ ਦਾ ਨਾਮ ਬਣ ਜਾਂਦਾ ਹੈ। ਉਹ ਮਾਲਕੀ ਮਾਲਕ ਦੀ ਬੰਦਗੀ ਨੂੰ ਆਪਣਾ ਆਧਾਰ ਬਣਾ ਲੈਂਦੇ ਨੇ। ਰਹਾਉ ਦਾ ਵਿਸਰਾਮ ਦੇ ਕੇ ਗੁਰੂ ਬਾਬਾ ਜੀ ਵਚਨ ਕਰ ਰਹੇ ਨੇ। ਮਹਾਰਾਜ ਕਹਿੰਦੇ ਐਸੀ ਕਿਰਪਾ ਕਰ ਦਿਓ, ਐਸਾ ਆਧਾਰ ਨਾਮ ਬਖਸ਼ ਦਿਓ। ਮਨਸਾ ਮਾਰ, ਜਿਹੜੇ ਮੇਰੇ ਮਨ ਦੀਆਂ ਮਨਸ਼ਾਵਾਂ ਨੇ, ਇੱਛਾ ਨੇ, ਉਹ ਖਤਮ ਹੋ ਜਾਣ, ਦੁਬਿਧਾ ਖਤਮ ਹੋ ਜਾਵੇ। ਸਹਿਜ ਸਮਾਣੀ, ਮੈਂ ਸਹਿਜ ਅਵਸਥਾ ਦੇ ਵਿੱਚ ਟਿਕ ਜਾਵਾਂ। ਕਦੋਂ ਟਿਕਾਂਗੇ? ਪਾਇਆ ਨਾਮ ਅਪਾਰਾ, ਜਿਨ੍ਹਾਂ ਨੇ ਮਾਲਕ ਦਾ ਅਪਾਰ ਅਗਾਧ ਬੋਧ, ਪਰਮੇਸ਼ਰ ਦਾ ਨਾਮ ਜਿਨ੍ਹਾਂ ਨੂੰ ਪ੍ਰਾਪਤ ਹੋ ਜਾਂਦਾ ਹੈ, ਉਹ ਆਪਣੀ ਇੱਛਾਵਾਂ ਖਤਮ ਕਰ ਲੈਂਦੇ ਨੇ, ਦੁਬਿਧਾ ਖਤਮ ਹੋ ਜਾਂਦੀ ਹੈ, ਭਾਵ ਕਿ ਉਹ ਆਤਮਿਕ ਅਡੋਲਤਾ ਸਹਿਜ ਅਵਸਥਾ ਦੇ ਵਿੱਚ ਟਿਕ ਜਾਂਦੇ ਹਨ। ਹਰ ਰਸ ਚਾਖ, ਮਹਾਰਾਜ ਜੀ ਕਹਿੰਦੇ ਕਦੋਂ ਦੁਬਿਧਾ ਖਤਮ ਹੋਏਗੀ? ਮਨਸਾ ਮਨ ਦੀਆਂ ਇੱਛਾਵਾਂ, ਵਿਕਾਰ ਵਿਸੇ ਕਦੋਂ ਖਤਮ ਹੋਣਗੇ? ਜਦੋਂ ਰੱਬ ਜੀ ਦੇ ਨਾਮ ਨੂੰ ਚਾਖਾਂਗੇ। ਜਿਨ੍ਹਾਂ ਨੇ ਮਾਲਕ ਦੇ ਨਾਮ ਨੂੰ ਚਾਖਿਆ, ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਦਾ ਆਨੰਦ ਮਾਣਿਆ, ਮਹਾਰਾਜ ਜੀ ਕਹਿੰਦੇ ਮਨ ਨਿਰਮਲ ਹੋਆ, ਉਹਨਾਂ ਦਾ ਮਨ ਨਿਰਮਲ ਹੈ, ਉਹਨਾਂ ਦਾ ਜੀਵਨ ਪਵਿੱਤਰ ਬਣ ਜਾਂਦਾ ਹੈ। ਕਿਲ ਵਿਖ ਕਾਟਣ ਹਾਰਾ, ਮਾਲਕ ਦਾ ਜਿਹੜਾ ਨਾਮ ਹੈ, ਮਹਾਰਾਜ ਜੀ ਕਹਿੰਦੇ ਕੀਤੇ ਹੋਏ ਪਾਪਾਂ ਨੂੰ ਖਤਮ ਕਰਨ ਵਾਲਾ ਹੈ, ਨਾਸ ਕਰਨ ਵਾਲਾ ਹੈ, ਪਾਪਾਂ ਦਾ ਕੱਟ ਦਿੰਦਾ ਹੈ ਪਾਪਾਂ ਨੂੰ। ਵਿਕਾਰਾਂ ਦੇ ਲੱਗੇ ਹੋਏ ਵਿਸੇ ਬੰਧਨ, ਵਿਕਾਰਾਂ ਦੇ ਮਹਾਰਾਜ ਜੀ ਕਹਿੰਦੇ ਜਿਹੜੇ ਬੰਧਨ ਖੱਟਦਾ ਹੈ ਮਨੁੱਖ, ਵਿਕਾਰਾਂ ਦੇ ਕਰਕੇ ਬੰਧਨਾਂ 'ਚ ਪੈਂਦਾ ਹੈ, ਵਿਸੇ ਖੱਟਦਾ ਹੈ, ਕਿਤੇ ਪਾਪ ਕਰਦਾ, ਕਿਤੇ ਕਰਮ ਕਰਦਾ, ਕਿਤੇ ਕੁਝ ਕਰਦਾ। ਜਦੋਂ ਮਾਲਕ ਦੇ ਸਿਮਰਨ ਵਿੱਚ ਜੁੜੇਗਾ, ਆਤਮਿਕ ਰੂਪ ਤੇ ਆਨੰਦ ਨੂੰ ਮਾਣੇਗਾ, ਮਾਲਕ ਦੇ ਨੂੰ ਅਧਿਆਤਮਿਕ ਮਾਰਗ ਤੇ ਤੁਰੇਗਾ, ਮਹਾਰਾਜ ਜੀ ਕਹਿੰਦੇ ਰੱਬ ਜੀ ਦੇ ਨਾਮ ਦੀ ਬਖਸ਼ਿਸ਼ ਦੁਆਰਾ ਕੀਤੇ ਹੋਏ ਵਿਕਾਰ ਖਤਮ ਹੋ ਜਾਂਦੇ ਨੇ। ਕਿਲ ਵਿਖ ਕਾਟਣ ਹਾਰਾ, ਮਾਲਕ ਦਾ ਨਾਮ ਕੀਤੇ ਹੋਏ ਪਾਪਾਂ ਨੂੰ ਕੱਟਣ ਵਾਲਾ ਹੈ, ਕੱਟ ਦਿੰਦਾ ਹੈ। ਮਹਾਰਾਜ ਜੀ ਕਹਿੰਦੇ ਕਦੋਂ ਕੱਟੇਗਾ? ਜਦੋਂ ਗੁਰੂ ਦੀ ਮੱਤ ਦੇ ਵਿੱਚ ਜੁੜਾਂਗੇ, ਜਦੋਂ ਆਪੇ ਨੂੰ ਖਤਮ ਕਰ ਦੇਵਾਂਗੇ। ਮਹਾਰਾਜ ਕਹਿੰਦੇ ਆਪਾ ਖਤਮ ਕਿਵੇਂ ਹੋਵੇਗਾ? ਸ਼ਬਦ ਮਰੋ, ਗੁਰੂ ਦੀ ਸਿੱਖਿਆ ਦੇ ਵਿੱਚ ਜੁੜਨਾ ਪੈਣਾ ਹੈ। ਜੀਵਤ ਜੀਵਤ ਜਿਉਂਦਿਆਂ ਹੀ ਮਹਾਰਾਜ ਜੀ ਕਹਿੰਦੇ ਮਰਨਾ ਪੈਣਾ। ਫਿਰ ਜੀਵੋ ਸਦ ਹੀ, ਜਦੋਂ ਅਸੀਂ ਗੁਰੂ ਦੀ ਮੱਤ ਦੁਆਰਾ ਜ਼ਿੰਦਗੀ ਜੀਵਾਂਗੇ ਨਾ, ਫਿਰ ਸਦਾ ਜੀਵਾਂਗੇ। ਸ਼ਬਦ ਦੇ ਵਿੱਚ ਮਰ ਜਾ। ਮਹਾਰਾਜ ਜੀ ਕਹਿੰਦੇ ਭਾਵ ਕਿ ਸ਼ਬਦ ਦੇ ਵਿੱਚ ਮਰਨ ਦਾ ਭਾਵ ਕੀ ਹੈ? ਗੁਰੂ ਦੀ ਸਿੱਖਿਆ ਦੁਆਰਾ ਜ਼ਿੰਦਗੀ ਜਿਉ। ਜੋ ਗੁਰੂ ਕਹਿੰਦਾ ਨਾ, ਉਹਦੇ ਮੁਤਾਬਕ ਜਿਉਣਾ ਸਿੱਖ। ਗੁਰੂ ਕਹਿੰਦਾ ਵਿਕਾਰਾਂ ਤੋਂ ਰਹਿਤ ਹੋ ਜਾ, ਗੁਰੂ ਕਹਿੰਦਾ ਵਿਸ਼ਿਆਂ ਤੋਂ ਰਹਿਤ ਹੋ ਜਾ, ਗੁਰੂ ਕਹਿੰਦਾ ਗੋਰ ਮੱਡੀ ਮਟ ਭੂਲ ਨਾ ਮੰਨੈ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ, ਨਿਰਲੇਪ ਹੋ ਜਾ। ਗੁਰੂ ਦੇ ਇੱਕ ਇੱਕ ਵਚਨ ਨੂੰ ਜੀਵਨ ਦਾ ਆਧਾਰ ਬਣਾ ਲੈ ਤੇ ਮਹਾਰਾਜ ਜੀ ਕਹਿੰਦੇ ਤੂੰ ਤੇ ਸਦਾ ਅਮਰ ਹੈ। ਫਿਰ ਭਾਵ ਕਿ ਮਨੁੱਖ ਫਿਰ ਵਿਸ਼ੇ ਵਿਕਾਰਾਂ ਦੇ ਵਿੱਚ ਨਹੀਂ ਮਰਦਾ, ਵਹਿਮਾਂ ਭਰਮਾਂ ਦੇ ਵਿੱਚ ਨਹੀਂ ਮਰਦਾ, ਆਤਮਿਕ ਮੁਕਤੀ ਨਹੀਂ ਮਰਦਾ। ਸਰੀਰ ਦੀ ਮੌਤ ਤੇ ਇੱਕ ਦਿਨ ਆਉਣੀ ਹੈ। ਭਾਵ ਆਤਮਿਕ ਮੌਤੇ ਫਿਰ ਕਦੇ ਮਰਦਾ ਨਹੀਂ, ਵਿਸ਼ੇ ਵਿਕਾਰਾਂ ਤੋਂ ਨਿਰਲੇਪ ਹੋ ਜਾਂਦਾ, ਸਦਾ ਜੀਂਦਾ ਏ। ਜੀਂਦਾ ਕਦੋਂ ਹੈ? ਮਹਾਰਾਜ ਜੀ ਕਹਿੰਦੇ ਜਦੋਂ ਸ਼ਬਦ ਦੇ ਵਿੱਚ ਮਰ ਗਿਆ, ਜਦੋਂ ਆਤਮ ਸਮਰਪਣ ਕਰ ਦਿੱਤਾ, ਤਾਂ ਫਿਰ ਮਰਨ ਨਾ ਹੋਈ, ਫਿਰ ਮਰਦਾ ਨਹੀਂ। ਅੰਮ੍ਰਿਤ ਨਾਮ ਸਦਾ ਮਨ ਮੀਠਾ। ਮਹਾਰਾਜ ਜੀ ਦਾ ਐਸਾ ਅੰਮ੍ਰਿਤ ਨਾਮ ਹੈ, ਸਦਾ ਆਤਮਿਕ ਆਨੰਦ ਦੇਣ ਵਾਲਾ ਏ। ਮਹਾਰਾਜ ਜੀ ਕਹਿੰਦੇ ਕਿੱਥੋਂ ਪ੍ਰਾਪਤ ਹੁੰਦਾ ਏ? ਗੁਰੂ ਦੀ ਸਿੱਖਿਆ ਦੇ ਵਿੱਚੋਂ। ਸਬਦੇ ਪਾਵੈ ਕੋਈ। ਮਹਾਰਾਜ ਕਹਿੰਦੇ ਸਿਧਾਂਤ ਗੁਰੂ ਦੇ ਸ਼ਬਦ ਦੇ ਵਿੱਚੋਂ ਕੋਈ ਬਿਰਲਾ ਪੁਰਸ਼ ਇਸ ਅੰਮ੍ਰਿਤ ਨਾਮ ਦੀ ਪ੍ਰਾਪਤੀ ਕਰਦਾ ਏ। ਕਿਸੇ ਵਿਰਲੇ ਨੂੰ ਅੰਮ੍ਰਿਤ ਦੀ ਪ੍ਰਾਪਤੀ ਹੁੰਦੀ ਹੈ। ਮਹਾਰਾਜ ਜੀ ਕਹਿੰਦੇ ਕਿੰਨਾਂ ਨੂੰ ਪ੍ਰਾਪਤੀ ਹੁੰਦੀ ਹੈ? ਜਿਸ ਭਾਵੈ ਤਿਸ ਦੇਈ, ਜਿਹੜਾ ਭਾ ਜਾਂਦਾ ਮਾਲਕ ਨੂੰ, ਉਹਨੂੰ ਇਹ ਅੰਮ੍ਰਿਤ ਦੀ ਨਾ ਦਾਤ, ਮਾਲਕ ਦੇ ਉਪਦੇਸ਼ ਦੀ ਦਾਤ ਪ੍ਰਾਪਤ ਹੁੰਦੀ ਹੈ। ਇਹ ਜਿਹੜੀ ਦਾਤ ਹੈ ਇਹ ਪਰਮੇਸ਼ਰ ਦੇ ਹੱਥ ਵਿੱਚ ਹੈ। ਦਾਤੈ ਦਾਤ ਰੱਖੀ ਹੱਥ ਆਪਣਾ। ਇਹ ਦਾਤ ਨਾਮ ਦੀ ਜਿਹੜੀ ਦਾਤ ਹੈ, ਗੁਰੂ ਦੀ ਸਿੱਖਿਆ ਉਪਦੇਸ਼ ਦੀ ਦਾਤ, ਇਹ ਮਾਲਕ ਦੇ ਹੱਥ ਵਿੱਚ ਹੈ। ਜਿਨ੍ਹਾਂ ਨੂੰ ਭਾ ਜਾਂਦਾ ਹੈ, ਜਿਹੜੇ ਮਾਲਕ ਨੂੰ ਭਾ ਜਾਂਦੇ ਨੇ, ਜਿਹੜੇ ਮਾਲਕ ਦੇ ਉਪਦੇਸ਼ ਵਿੱਚ ਜੁੜ ਜਾਂਦੇ ਨੇ, ਜਿਹੜੇ ਵਿਕਾਰਾਂ ਤੋਂ ਰਹਿਤ ਹੋ ਜਾਂਦੇ ਨੇ, ਉਹਨਾਂ ਨੂੰ ਪ੍ਰਾਪਤ ਹੁੰਦੀ ਹੈ। ਨਾਨਕ ਨਾਮ ਰਤੇ। ਗੁਰੂ ਨਾਨਕ ਤੀਸਰੇ ਪਾਤਸ਼ਾਹ ਆਪਣੇ ਪਾਵਨ ਉਪਦੇਸ਼ ਰਾਹੀਂ ਸਿੱਖਿਆ ਦੇ ਰਹੇ ਨੇ, ਕਹਿੰਦੇ ਜਿਹੜੇ ਨਾਮ ਦੇ ਵਿੱਚ ਰਤੇ ਗਏ ਉਹਨਾਂ ਨੂੰ ਇਹ ਦਾਤ ਪ੍ਰਾਪਤ ਹੁੰਦੀ ਹੈ। ਫਿਰ ਜਦੋਂ ਦਾਤ ਪ੍ਰਾਪਤ ਹੋ ਜਾਂਦੀ ਹੈ, ਮਹਾਰਾਜ ਕਹਿੰਦੇ ਸੁੱਖ ਪਾਇਆ, ਆਤਮਿਕ ਆਨੰਦ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ, ਸੁਖੀ ਜੀਵਨ ਬਤੀਤ ਕਰਦੇ ਹਨ। ਦਰਗਾਹ ਜਾਪੈ ਸੇਈ, ਉਹ ਪ੍ਰਮਾਤਮਾ ਵਾਹਿਗੁਰੂ ਜੀ ਦੀ ਦਰਗਾਹ ਦੇ ਵਿੱਚ ਪ੍ਰਵਾਨ ਨੇ। ਰੇ ਰੇ ਦਰਗਾਹ ਕਹੈ ਨਾ ਕੋ, ਆਓ ਬੈਠ ਆਦਰ ਸਭ ਦੇਉ। ਉਹਨਾਂ ਨੂੰ ਮਾਣ ਮਿਲਦਾ, ਉਹਨਾਂ ਨੂੰ ਵਡਿਆਈਆਂ ਮਿਲਦੀਆਂ ਨੇ, ਉਹਨਾਂ ਨੂੰ ਬਖਸ਼ਿਸ਼ਾਂ ਮਿਲਦੀਆਂ ਨੇ, ਜਿਹੜੇ ਮਾਲਕ ਦੇ ਉਪਦੇਸ਼ ਵਿੱਚ ਜੁੜ ਜਾਂਦੇ ਨੇ ਭਾਈ। ਇਸ ਕਰਕੇ ਮਨ ਕਰਕੇ ਗੁਰੂ ਨਾਨਕ ਦੇ ਚਰਨਾਂ ਨਾਲ ਜੁੜਿਆ ਕਰੀਏ। ਜੇ ਬਾਣੀ ਪੜ੍ਹਦੇ ਆ ਨਾ, ਮਨ ਕਰਕੇ ਪੜ੍ਹਿਆ ਕਰੀਏ, ਭਰੋਸਾ ਰੱਖ ਕੇ ਪੜ੍ਹਿਆ ਕਰੀਏ। ਜੇ ਬਾਣੀ ਸੁਣਦੇ ਆ ਤੇ ਮਨ ਕਰਕੇ ਭਰੋਸਾ ਰੱਖ ਕੇ ਸੁਣੀਏ। ਬਾਣੀ ਦੀ ਵਿਚਾਰ ਕਰਦੇ ਆ ਜਾਂ ਸੁਣਦੇ ਆ, ਸੁਣਾਉਂਦੇ ਆ, ਭਰੋਸਾ ਹੋਣਾ ਚਾਹੀਦਾ ਥਾ ਗੁਰੂ ਤੇ। ਫਿਰ ਜੀਵਨ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ।